हाँ नहीं, प्लीज यार अभी मत करो, आप समझो यार, मास्क मास्क
ਕਿਵੇਂ ਹੋਇਆ ਜੀ?
ਇਹ ਮੇਰੇ ਦੋਸਤ ਹੈ ਜੀ, ਆਪਣੀ ਕਲੋਨੀ ਦੇ ਵਿੱਚ ਹੀ ਰਹਿੰਦੇ ਆ। ਮੇਰੇ ਦੋਸਤ ਦਾ ਕਾਲ ਆਇਆ ਵੀ ਰਾਹੁਲ ਜੀ ਨੂੰ ਕਿਸੇ ਨੇ ਨਾ ਮਤਲਬ ਸ਼ੂਟ ਕੀਤਾ ਅੱਗੋਂ, ਤੇ ਬਾਗੀ ਲੈ ਕੇ ਪਹੁੰਚਿਆ। ਇੱਥੇ ਆ ਕੇ ਵੇਖਿਆ ਤਾਂ ਉਹਨਾਂ ਦੀ ਬਾਜੂ ਦੇ ਉੱਤੇ ਮਤਲਬ ਗੋਲੀ ਜਿਹੜੀ ਹੈਗੀ ਆ ਲੱਗੀ ਹੋਈ ਹੈ। ਇਹ ਬਾਗੀ ਰੋਡ ਦੇ ਸਾਹਮਣੇ ਦੇ ਨਾਲ ਦੀ ਨਾਲ ਇੱਥੇ ਅਸੀਂ ਹਸਪਤਾਲ ਲਿਆ।
ਕਾਹਦਾ ਕੰਮ ਕਰਦੇ ਆ, ਕੀ ਕੰਮ ਕਰਦੇ ਆ?
ਇਹਨਾਂ ਦਾ ਹੈਗਾ ਜੀ ਵੀ ਵੇ ਹੈਡ ਇਮੀਗ੍ਰੇਸ਼ਨ ਦਾ ਜੀ, ਤੇ ਨਾਲ ਇਹ ਰੋਟਰੀ ਦੇ ਪ੍ਰੈਜ਼ੀਡੈਂਟ ਹੈ ਜੀ ਫਿਰੋਜ਼ਪੁਰ।
ਕੋਈ ਦੁਸ਼ਮਣੀ ਹੈ ਜਾਂ ਕੋਈ ਵੈਸੇ?
ਦੁਸ਼ਮਣੀ ਵਾਲਾ ਤਾਂ ਕੋਈ ਇਹੋ ਜਿਹਾ ਹੈ ਨਹੀਂ ਗਾ ਸੀ ਜੀ, ਅਸੀਂ ਮਤਲਬ ਦੋਸਤ ਆ, ਆਪਸ ਦੇ ਵਿੱਚ ਇਕੱਠੇ ਰਹਿੰਦੇ ਹਾਂ ਜੀ।
ਜੀ, ਤੇ ਕਿੰਨੇ ਕੁ ਵਜੇ ਦੀ ਘਟਨਾ ਹੋਈ ਹੈ?
ਹਾਂਜੀ, ਆਹ ਹੁਣੇ ਦਸ ਮਿੰਟ ਪੰਦਰਾਂ ਮਿੰਟ ਪਹਿਲਾਂ ਦੀ ਗੱਲ ਹੈ ਸਰ।
ਹਾਂਜੀ, ਲਗਾਤਾਰ ਗੋਲੀ ਚੱਲਣ ਦੀਆਂ ਵਾਰਦਾਤਾਂ ਹੋ ਰਹੀਆਂ, ਕਿਵੇਂ ਸਮਝਦੇ ਹੋ ਤੁਸੀਂ? ਮਤਲਬ ਸ਼ਹਿਰ ਦੇ ਵਿੱਚ ਪਿ- ਪਹਿਲਾਂ ਵੀ ਜਿਹੜੇ ਡਾਕਟਰ ਦੇ ਕਲੀਨਿਕ ਦੇ ਵਿੱਚ।
ਦੇਖੋ ਜੀ, ਸਾਡੇ ਐਸਐਸਪੀ ਸਾਹਿਬ ਬਹੁਤ ਮਤਲਬ ਵਧੀਆ, ਬਹੁਤ ਜ਼ਿਆਦਾ ਕੰਟਰੋਲ ਕਰ ਰਿਹਾ, ਪਰ ਇਹ ਜਿਹੜਾ ਹੈਗਾ ਸ਼ੂਟ ਆਊਟ ਵਾਲੀਆਂ ਜਿਹੜੀਆਂ ਘ ਮਤਲਬ ਘਟਨਾਵਾਂ ਹੈਗੀਆਂ, ਕਿਤੇ ਨਾ ਕਿਤੇ ਰੁਕਣ ਦਾ ਨਾਮ ਨਹੀਂ ਲੈਂਦੀਆਂ।
ਸਰ ਇੱਕ ਮਿੰਟ। ਸਰ, ਆਹ ਜਿਹੜੀ ਮਾਮਲਾ ਹੋਇਆ ਸਰ, ਕੀ ਮਾਮਲਾ ਤੇ ਕਿਸ ਤਰ੍ਹਾਂ ਦੀ ਕਾਰਵਾਈ ਅਮਲ 'ਚ?
ਅਹ ਰਾਹੁਲ ਕੱਕੜ ਹੈ ਜੀ। ਇਹਨਾਂ ਨੇ, ਹੀ is perfectly all right ਵੈਸੇ ਅਦਰਵਾਈਜ਼। ਇਹਨਾਂ ਨੇ ਦੱਸਿਆ ਵੀ ਕੋਈ ਦੋ ਜਣੇ ਆਏ ਸੀ, ਮੋਟਰਸਾਈਕਲ ਤੇ ਸੀ, ਉਹਨਾਂ ਨੇ ਇਹਦੇ ਵੱਲੋਂ ਫਾਇਰ ਕਰਨ ਲੱਗੇ, ਇਹਨਾਂ ਨੇ ਥੋੜੇ ਪਾਸੇ ਹੋਏ ਤੇ ਇਹਨਾਂ ਦੇ ਬਾਂਹ ਤੇ ਲੱਗੀ ਹੈ। ਤੇ ਬਾਕੀ ਅਸੀਂ ਅ, ਸਾਰੇ ਪਾਸੇ ਸਾਡੀ ਟੀਮਸ ਭੇਜੀਆਂ ਹੋਈਆਂ, ਨਾਕਾਬੰਦੀ ਕੀਤੀ ਹੋਈ ਹੈ, ਜਲਦੀ ਬੰਦਿਆਂ ਨੂੰ ਟ੍ਰੇਸ ਕਰ ਲਾਂਗੇ।
ਸਰ, ਕਾਹਦਾ ਕੰਮ ਕਰਦੇ ਰਾਹੁਲ?
ਇਹਨਾਂ ਦਾ ਜੀ ਟਰੈਵਲ ਏਜੰਸੀ ਹੈਗੀ ਹੈ।
ਉਹ ਕੋਈ ਦੁਸ਼ਮਣੀ ਦੱਸੀ ਸਰ ਕਿ?
ਨਹੀਂ, ਹਜੇ ਤੱਕ ਇਹਨਾਂ ਨੇ ਕੁਝ ਨਹੀਂ ਦੱਸਿਆ। ਕੁਝ ਕਹਿ ਸਹੀ ਹੈ, ਸਹੀ ਆ, is all right.
ਇੱਕੋ ਨੂੰ ਵੱਜੀ ਸਰ ਗੋਲੀ?
ਹਾਂਜੀ।
ਇੱਕ ਨੂੰ, ਇੱਕ ਜ਼ਖਮੀ?
ਹਾਂਜੀ ਜੀ, ਬਾਤ।
हाँ नहीं, प्लीज यार अभी मत करो, आप समझो यार, मास्क मास्क।
ਕਿਵੇਂ ਹੋਇਆ ਜੀ?
ਇਹ ਮੇਰੇ ਦੋਸਤ ਹੈ ਜੀ, ਆਪਣੀ ਕਲੋਨੀ ਦੇ ਵਿੱਚ ਹੀ ਰਹਿੰਦੇ ਆ। ਮੇਰੇ ਦੋਸਤ ਦਾ ਕਾਲ ਆਇਆ ਵੀ ਰਾਹੁਲ ਜੀ ਨੂੰ ਕਿਸੇ ਨੇ ਨਾ ਮਤਲਬ ਸ਼ੂਟ ਕੀਤਾ ਅੱਗੋਂ, ਤੇ ਬਾਗੀ ਲੈ ਕੇ ਪਹੁੰਚਿਆ। ਇੱਥੇ ਆ ਕੇ ਵੇਖਿਆ ਤਾਂ ਉਹਨਾਂ ਦੀ ਬਾਜੂ ਦੇ ਉੱਤੇ ਮਤਲਬ ਗੋਲੀ ਜਿਹੜੀ ਹੈਗੀ ਆ ਲੱਗੀ ਹੋਈ ਹੈ। ਇਹ ਬਾਗੀ ਰੋਡ ਦੇ ਸਾਹਮਣੇ ਦੇ ਨਾਲ ਦੀ ਨਾਲ ਇੱਥੇ ਅਸੀਂ ਹਸਪਤਾਲ ਲਿਆ।
ਕਾਹਦਾ ਕੰਮ ਕਰਦੇ ਆ, ਕੀ ਕੰਮ ਕਰਦੇ ਆ?
ਇਹਨਾਂ ਦਾ ਹੈਗਾ ਜੀ ਵੀ ਵੇ ਹੈਡ ਇਮੀਗ੍ਰੇਸ਼ਨ ਦਾ ਜੀ, ਤੇ ਨਾਲ ਇਹ ਰੋਟਰੀ ਦੇ ਪ੍ਰੈਜ਼ੀਡੈਂਟ ਹੈ ਜੀ ਫਿਰੋਜ਼ਪੁਰ।
ਕੋਈ ਦੁਸ਼ਮਣੀ ਹੈ ਜਾਂ ਕੋਈ ਵੈਸੇ?
ਦੁਸ਼ਮਣੀ ਵਾਲਾ ਤਾਂ ਕੋਈ ਇਹੋ ਜਿਹਾ ਹੈ ਨਹੀਂ ਗਾ ਸੀ ਜੀ, ਅਸੀਂ ਮਤਲਬ ਦੋਸਤ ਆ, ਆਪਸ ਦੇ ਵਿੱਚ ਇਕੱਠੇ ਰਹਿੰਦੇ ਹਾਂ ਜੀ।
ਜੀ, ਤੇ ਕਿੰਨੇ ਕੁ ਵਜੇ ਦੀ ਘਟਨਾ ਹੋਈ ਹੈ?
ਹਾਂਜੀ, ਆਹ ਹੁਣੇ ਦਸ ਮਿੰਟ ਪੰਦਰਾਂ ਮਿੰਟ ਪਹਿਲਾਂ ਦੀ ਗੱਲ ਹੈ ਸਰ।
ਹਾਂਜੀ, ਲਗਾਤਾਰ ਗੋਲੀ ਚੱਲਣ ਦੀਆਂ ਵਾਰਦਾਤਾਂ ਹੋ ਰਹੀਆਂ, ਕਿਵੇਂ ਸਮਝਦੇ ਹੋ ਤੁਸੀਂ? ਮਤਲਬ ਸ਼ਹਿਰ ਦੇ ਵਿੱਚ ਪਿ- ਪਹਿਲਾਂ ਵੀ ਜਿਹੜੇ ਡਾਕਟਰ ਦੇ ਕਲੀਨਿਕ ਦੇ ਵਿੱਚ।
ਦੇਖੋ ਜੀ, ਸਾਡੇ ਐਸਐਸਪੀ ਸਾਹਿਬ ਬਹੁਤ ਮਤਲਬ ਵਧੀਆ, ਬਹੁਤ ਜ਼ਿਆਦਾ ਕੰਟਰੋਲ ਕਰ ਰਿਹਾ, ਪਰ ਇਹ ਜਿਹੜਾ ਹੈਗਾ ਸ਼ੂਟ ਆਊਟ ਵਾਲੀਆਂ ਜਿਹੜੀਆਂ ਘ ਮਤਲਬ ਘਟਨਾਵਾਂ ਹੈਗੀਆਂ, ਕਿਤੇ ਨਾ ਕਿਤੇ ਰੁਕਣ ਦਾ ਨਾਮ ਨਹੀਂ ਲੈਂਦੀਆਂ।
ਸਰ ਇੱਕ ਮਿੰਟ।
ਹਾਂਜੀ।
ਸਰ, ਆਹ ਜਿਹੜੀ ਮਾਮਲਾ ਹੋਇਆ ਸਰ, ਕੀ ਮਾਮਲਾ ਤੇ ਕਿਸ ਤਰ੍ਹਾਂ ਦੀ ਕਾਰਵਾਈ ਅਮਲ 'ਚ?
ਅਹ ਰਾਹੁਲ ਕੱਕੜ ਹੈ ਜੀ, ਇਹਨਾਂ ਨੇ, ਹੀ is perfectly all right ਵੈਸੇ ਅਦਰਵਾਈਜ਼। ਇਹਨਾਂ ਨੇ ਦੱਸਿਆ ਵੀ ਕੋਈ ਦੋ ਜਣੇ ਆਏ ਸੀ, ਮੋਟਰਸਾਈਕਲ ਤੇ ਸੀ, ਉਹਨਾਂ ਨੇ ਇਹਦੇ ਵੱਲੋਂ ਫਾਇਰ ਕਰਨ ਲੱਗੇ, ਇਹਨਾਂ ਨੇ ਥੋੜੇ ਪਾਸੇ ਹੋਏ ਤੇ ਇਹਨਾਂ ਦੇ ਬਾਂਹ ਤੇ ਲੱਗੀ ਹੈ। ਤੇ ਬਾਕੀ ਅਸੀਂ ਅ, ਸਾਰੇ ਪਾਸੇ ਸਾਡੀ ਟੀਮਸ ਭੇਜੀਆਂ ਹੋਈਆਂ, ਨਾਕਾਬੰਦੀ ਕੀਤੀ ਹੋਈ ਹੈ, ਜਲਦੀ ਬੰਦਿਆਂ ਨੂੰ ਟ੍ਰੇਸ ਕਰ ਲਾਂਗੇ।
ਸਰ, ਕਾਹਦਾ ਕੰਮ ਕਰਦੇ ਰਾਹੁਲ?
ਇਹਨਾਂ ਦਾ ਜੀ ਟਰੈਵਲ ਏਜੰਸੀ ਹੈਗੀ।
ਉਹ ਕੋਈ ਦੁਸ਼ਮਣੀ ਦੱਸੀ ਸਰ ਕਿ?
ਨਹੀਂ, ਹਜੇ ਤੱਕ ਇਹਨਾਂ ਨੇ ਕੁਝ ਨਹੀਂ ਦੱਸਿਆ, ਕੁਝ ਕਿਹਾ। ਸਹੀ ਹੈ, ਸਹੀ ਆ, is all right.
ਇੱਕੋ ਨੂੰ ਵੱਜੀ ਸਰ ਗੋਲੀ?
ਹਾਂਜੀ।
ਇੱਕ ਨੂੰ, ਇੱਕ ਜ਼ਖਮੀ?
ਹਾਂਜੀ ਹਾਂਜੀ ਬਾਤ।